ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ। ਆਨਲਾਈਨ ਪੇਮੈਂਟ ਭੇਜਣੀ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਲਓ ਜੀ, ਸੂਟ ਦਿਖਾਉਣੇ ਆ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ, ਬਹੁਤ ਹੀ ਜ਼ਿਆਦਾ ਸੋਹਣੇ। ਲਓ, ਪਿਆਰੇ ਪਿਆਰੇ ਸੂਟ। ਕਲਰ ਦੇਖੋ ਪਹਿਲਾਂ ਤਾਂ ਤੁਸੀਂ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਅੰਬੀ ਪ੍ਰਿੰਟ ਮੇਰਾ ਮੋਸਟ ਫੇਵਰਟ, ਅੰਬੀ ਪ੍ਰਿੰਟ।
ਹੂੰ।
ਲਓ ਜੀ, ਸਾਰਿਆਂ ਦਾ ਹੀ ਫੇਵਰਟ ਹੁੰਦਾ ਹੈ ਅੰਬੀ ਪ੍ਰਿੰਟ।
ਹੂੰ।
ਇੰਨਾ ਕੁ ਪਿਆਰਾ ਲੱਗਣਾ ਨਾ ਸੂਟ ਜਦੋਂ ਪਾਉਣਾ ਤੁਸੀਂ, ਇੰਨਾ ਕੁ ਸੋਹਣਾ ਲੱਗਣਾ ਪੁੱਛੋ ਹੀ ਨਾ। ਕਿਉਂਕਿ ਇੱਕ ਕਸਟਮਰ ਨੇ ਆਪਣੇ ਤੋਂ ਸੂਟ ਲਿਆ ਜੀ, ਉਹ ਪਾ ਕੇ ਆਪਣੀ ਸ਼ਾਪ ਤੇ ਆਏ, ਉਹਨਾਂ ਨੇ ਵਾਸ਼ ਕਰਕੇ ਫਿਰ ਮਤਲਬ ਕਿ ਸਟਿਚ ਕਰਾਇਆ ਤੇ ਇਹ ਬਹੁਤ ਸੌਫਟ ਹੋ ਗਿਆ। ਉਸ ਤੋਂ ਬਾਅਦ, ਧੋਣ ਤੋਂ ਬਾਅਦ ਬੜਾ ਹੀ ਸੋਹਣਾ ਲੱਗਿਆ ਉਹਨਾਂ ਦੇ ਪਾਇਆ। ਤੇ ਲਓ ਜੀ, ਇਹ ਹੈਗਾ, ਆ ਲਓ, ਇਸ ਤਰ੍ਹਾਂ ਦਾ ਸੂਟ ਹੈ ਇਹ, ਦੇਖ ਲਓ ਤੁਸੀਂ ਆਪ ਹੀ ਦੇਖ ਲਓ, ਵਿੱਚ ਲਾਈਨਾਂ ਸ਼ਿਮਰ ਦੀਆਂ ਨੇ ਇਹਦੇ ਵਿੱਚ। ਤੇ ਇਹ ਹੈ ਇਹਦੀ ਮਸਲੀਨ ਦੀ ਸਲਵਾਰ, ਠੀਕ ਹੈ ਜੀ। ਤੇ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ। ਉਸ ਤੋਂ ਬਾਅਦ ਸੌਫਟਨੈਸ ਆ ਗਈ ਇਹਦੇ ਚ ਬਹੁਤ ਜ਼ਿਆਦਾ, ਕਿਉਂਕਿ ਜਦੋਂ ਅਸੀਂ ਇਹਨਾਂ ਨੇ ਪਾਇਆ ਦੇਖਿਆ ਨਾ, ਉਹ ਕਹਿੰਦੇ ਅਸੀਂ ਵਾਸ਼ ਕਰ ਲਿਆ ਪਹਿਲਾਂ, ਵਾਸ਼ ਕਰਕੇ ਤੇ ਫੇਰ ਸਟਿਚ ਕਰਾਇਆ ਤੇ ਬਹੁਤ ਜ਼ਿਆਦਾ ਸੌਫਟ ਹੋ ਗਿਆ ਸੀਗਾ, ਫਿਰ ਬਹੁਤ ਸੋਹਣਾ ਲੱਗਦਾ ਸੀ। ਤੇ ਇਹ ਹੈ ਜੀ ਇਹਦਾ ਦੁਪੱਟਾ, ਖੁੱਲਾ ਡੁੱਲਾ ਐਨ ਸ਼ਰਟ ਦੇ ਜਿਹੜਾ ਸਟੱਫ ਹੈਗਾ ਉਹੀ ਸਟੱਫ ਇਹਦਾ ਤੁਹਾਨੂੰ ਦੁਪੱਟੇ ਦਾ ਮਿਲੂਗਾ। ਬਹੁਤ ਸੋਹਣਾ ਸੂਟ ਹੈ ਤੇ ਇਹਦੀ ਪ੍ਰਾਈਸ ਮਿਲੂਗੀ ਤੁਹਾਨੂੰ ਸਾਢੇ ਪੱਚੀ ਸੌ। ਬੜਾ ਪਿਆਰਾ ਸੂਟ ਹੈ ਜੀ ਇਹ। ਲਓ, ਇੱਕ ਕਲਰ ਇਹਦੇ ਚ ਤੁਹਾਨੂੰ ਆਹ ਵਾਲਾ ਮਿਲੂਗਾ, ਇਹ ਵੀ ਬਹੁਤ ਸੋਹਣਾ ਕਲਰ, ਦੋਨੇ ਬਹੁਤ ਸੋਹਣੇ ਨੇ।
ਹੂੰ।
ਇਹ ਵੀ ਕਲਰ ਬਹੁਤ ਸੋਹਣਾ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਉਹ ਅੰਬੀ ਪ੍ਰਿੰਟ ਦਾ ਸੂਟ ਸੀਗਾ, ਇਹ ਫਲਾਵਰ ਪ੍ਰਿੰਟ ਦਾ ਹੈਗਾ। ਲਓ, ਬਹੁਤ ਸੋਹਣਾ ਸੂਟ ਹੈ। ਤੇ ਇਹ ਸਲਵਾਰ ਹੈ ਇਹਦੇ ਨਾਲ ਮਸਲੀਨ ਦੀ, ਬਹੁਤ ਸੋਹਣੀ ਸਲਵਾਰ ਹੈ ਜੀ, ਕਰੇਪ ਵਰਗੀਆਂ ਸਲਵਾਰਾਂ ਨੇ, ਕਿਤੇ ਕਰੇਪ ਦੀ ਤਾਂ ਨਹੀਂ, ਸੌਰੀ ਕਰੇਪ ਦੀ ਸਲਵਾਰ ਹੈ ਜੀ, ਮੈਂ ਪਹਿਲਾਂ ਵੀ ਮਸਲੀਨ ਦੀ ਕਹਤਾ, ਕਰੇਪ ਦੀ ਸਲਵਾਰ ਨਾਲ ਸੂਟ ਹੈ, ਠੀਕ ਹੈ।
ਹੂੰ। ਨਹੀਂ। ਅੱਛਾ। ਹੂੰ।
ਤੇ ਇਹ ਹੈ ਜੀ ਇਹਦਾ ਦੁਪੱਟਾ, ਮੈਨੂੰ ਲੱਗਦਾ ਜ਼ਿਆਦਾ ਖੋਲਣ ਦੀ ਆਪਾਂ ਨੂੰ ਇਹਦੀ ਲੋੜ ਨਹੀਂ ਹੈਗੀ। ਤੇ ਸਾਢੇ ਪੱਚੀ ਸੌ ਦੇ ਵਿੱਚ ਸੂਟ ਆ ਜਾਊਗਾ ਜੀ, ਕਰੇਪ ਦੀ ਸਲਵਾਰ ਦੇ ਨਾਲ ਆਊਗਾ, ਮੈਥੋਂ ਗਲਤੀ ਨਾਲ ਕਿਹਾ ਗਿਆ ਪਹਿਲਾਂ। ਲਓ, ਅਗਲਾ ਦਿਖਾਉਣੀ ਹੈ ਤੁਹਾਨੂੰ ਗਲਾਸ ਸਿਲਕ ਦਾ ਆਲ ਓਵਰ ਸੂਟ, ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ। ਲਓ, ਆਲ ਓਵਰ ਸੂਟ ਵੀ ਲੈ ਸਕਦੇ ਹੋ, ਅਸੀਂ ਤੁਹਾਨੂੰ ਸਲਵਾਰ ਵੀ ਡਾਈ ਕਰਾ ਕੇ ਇਹਦੇ ਨਾਲ ਦੇ ਸਕਦੇ ਹਾਂ। ਫਰੋਜੀ ਲੈਣੀ ਆ ਤੁਸੀਂ, ਟਾਈ ਐਂਡ ਡਾਈ ਕਰਵਾਉਣੀ ਆ, ਸਕਿਨ ਕਲਰ ਦੀ ਲਾ ਕੇ ਉਹਦੇ ਨਾਲ ਫਰੋਜੀ ਟਾਈ ਐਂਡ ਡਾਈ ਕਰਵਾਉਣੀ ਆ, ਜਿੱਦਾਂ ਮਰਜ਼ੀ ਕਰਵਾ ਸਕਦੇ ਹੋ ਜੀ, ਠੀਕ ਹੈ। ਅਗਰ ਤੁਸੀਂ ਆਲ ਓਵਰ ਦੇ ਵਿੱਚ ਇਦਾਂ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਮਿਲੂਗਾ ਜੀ ਇਹ ਅਠਾਰਾਂ ਸੌ ਪਚਾਨਵੇਂ ਦੇ ਵਿੱਚ, ਠੀਕ ਹੈ ਜੀ। ਪੂਰਾ ਆਲ ਓਵਰ ਗਲਾਸ ਸਿਲਕ ਦੇ ਵਿੱਚ ਸੂਟ, ਬਹੁਤ ਸੋਹਣਾ ਸੂਟ ਹੈ। ਅਗਰ ਤੁਸੀਂ ਉੱਦਾਂ ਵੀ ਲੈਣਾ ਹੈਗਾ ਸਾਡੇ ਨਾਲ ਸਲਵਾਰ ਲਵਾ ਕੇ, ਫਿਰ ਵੀ ਇਹ ਤੁਹਾਨੂੰ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਿਲੂਗਾ। ਪਰ ਜੇ ਸਲਵਾਰ ਟਾਈ ਐਂਡ ਡਾਈ ਦੀ ਕਰਵਾਓਗੇ ਫਿਰ ਇਹ ਤੁਹਾਨੂੰ ਥੋੜਾ ਜਿਹਾ ਰੇਟ ਆ ਜਿਹੜਾ ਉਹ ਵੱਧ ਜਾਊਗਾ, ਇੱਕੀ ਸੌ ਪਚਾਨਵੇਂ ਚ ਮਿਲੂਗਾ ਫਿਰ।
ਕਿਉਂਕਿ ਟਾਈ ਐਂਡ ਡਾਈ ਬਹੁਤ ਜ਼ਿਆਦਾ ਕੋਸਟਲੀ ਹੋ ਜਾਂਦੀ ਹੈ। ਆ ਲਓ, ਅਗਲਾ ਪ੍ਰਿੰਟ ਦੇਖੋ। ਲਓ, ਇੰਨੇ ਸੋਹਣੇ ਪ੍ਰਿੰਟ ਹੈ ਨਾ ਜੀ, ਬਸ ਐਂ ਲੱਗਦਾ ਦੇਖਦੇ ਹੀ ਰਹੋ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਤੇ ਸਟੱਫ ਤਾਂ ਹੈ ਹੀ ਬਹੁਤ ਸੋਹਣਾ, ਸਟੱਫ ਦਾ ਤਾਂ ਕਹਿਣਾ ਹੀ ਕੀ ਹੈ। ਆ ਲਓ, ਠੀਕ ਹੈ। ਅਗਰ ਤੁਸੀਂ ਕੱਲੀ ਸ਼ਰਟ ਲੈਣੀ ਹੈ ਤਾਂ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਕੱਲੀ ਸ਼ਰਟ ਵੀ ਮਿਲ ਜੂਗੀ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ। ਤੇ ਇਹ ਤਾਂ ਉਹਦੇ ਨਾਲ ਦਾ ਹੀ ਹੈ। ਨੈਕਸਟ ਹੈਗਾ ਇਹ ਵਾਲਾ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ, ਸਾਰੇ ਕਲਰ ਸੋਹਣੇ ਨੇ ਜੀ, ਕੋਈ ਘੱਟ ਨਹੀਂ ਹੈ ਕਲਰ ਕਿਸੇ ਤੋਂ। ਇਦਾਂ ਕਰਕੇ ਆਹ ਵਾਲਾ ਪ੍ਰਿੰਟ ਹੈ ਇਹਦਾ, ਰਸਟ ਐਂਡ ਮਸਟਰਡ the combination ਜਿਹਾ ਹੈਗਾ, ਮਿਕਸ ਜੇ ਹੋਇਆ ਹੋਇਆ, ਮਿਕਸ ਐਂਡ ਮੈਚ। ਬਹੁਤ ਹੀ ਪਿਆਰਾ ਜਿਹਾ ਸੂਟ ਗਲਾਸ ਸਿਲਕ ਦੇ ਵਿੱਚ, ਪ੍ਰਾਈਸ ਅਠਾਰਾਂ ਸੌ ਪਚਾਨਵੇਂ। ਪਲੇਨ ਸਲਵਾਰ ਲਵਾਓਗੇ ਤਾਂ ਵੀ ਅਠਾਰਾਂ ਸੌ ਪਚਾਨਵੇਂ, ਟਾਈ ਐਂਡ ਡਾਈ ਕਰਾਓਗੇ ਤਾਂ ਇੱਕੀ ਸੌ ਪਚਾਨਵੇਂ। ਲਓ ਜੀ, ਅਗਲਾ ਦੇਖੋ, ਇਹ ਵੀ ਆਲ ਓਵਰ ਦੇ ਵਿੱਚ ਹੈਗਾ ਸੂਟ ਸਾਡੇ ਕੋਲੇ, ਇਹ ਵੀ ਤੁਸੀਂ ਉਦਾਂ ਹੀ ਕਰ ਸਕਦੇ ਹੋ। ਲਓ, ਕਾਫੀ ਕਲਰ ਬਹੁਤ ਘੱਟ ਮਿਲਦਾ ਹੁੰਦਾ ਕਾਫੀ ਕਲਰ, ਇਹ ਆਲ ਓਵਰ ਸੂਟ ਮਿਲ ਜੂਗਾ ਤੁਹਾਨੂੰ, ਜਿੱਦਾਂ ਤੁਸੀਂ ਲੈਣਾ ਚਾਹੁੰਦੇ ਹੋ ਤੁਹਾਨੂੰ ਉਦਾਂ ਹੀ ਮਿਲ ਜੂਗਾ ਇਹ ਸੂਟ। ਠੀਕ ਹੈ ਜੀ। ਲਓ, ਅਗਲਾ ਦੇਖੋ, ਇਹ ਬਲੂ ਕਲਰ ਹੈਗਾ, ਬਹੁਤਾ ਵੀ ਨੇਵੀ ਜਿਹਾ ਨਹੀਂ ਹੈਗਾ ਇਹ, ਤੇ ਹੈ ਤਾਂ ਇਹ ਨੇਵੀ ਚ ਹੀ ਹੈ ਵਿੱਚੋਂ ਆ ਬੇਸ ਇਹਦਾ।
ਨਹੀਂ, ਚੱਲੀ ਜਾਂਦਾ ਹੈ।
ਲਓ ਜੀ, ਸਟੱਫ ਦੀ ਲਸਟਰ ਦੇਖੋ ਤੁਸੀਂ, ਚਮਕ ਦੇਖੋ, ਬਹੁਤ ਸੋਹਣੀ ਹੈ। ਤੇ ਪ੍ਰਿੰਟ ਆਪਦੀ ਥਾਂ ਤੇ ਹੈ ਹੀ ਹੈ ਸੋਹਣਾ। ਤੇ ਪ੍ਰਾਈਸ ਅਠਾਰਾਂ ਸੌ ਪਚਾਨਵੇਂ ਹੈ। ਗਲਾਸ ਸਿਲਕ ਦੇ ਵਿੱਚ ਸੂਟ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਆਊਗਾ। ਲਓ ਜੀ, ਅੱਗੇ ਮੈਂ ਤੁਹਾਨੂੰ ਇੱਕ ਵਰਕ ਵਾਲਾ ਇਹ ਵਾਲਾ ਸੂਟ ਦਿਖਾਉਣੀ ਹੈ। ਹੈਂਡ ਵਰਕ ਦਾ ਸੂਟ ਹੈ ਜੀ ਇਹ, ਬਹੁਤ ਸੋਹਣਾ ਸੂਟ ਹੈ। ਇੱਕ ਕੁੜੀ ਕੋਲੇ ਪਹਿਲਾਂ ਗਿਆ ਸਾਡਾ, ਉਹਦੇ ਕੋਲੇ ਵੀ ਡਿਸਕਾਊਂਟ ਦੇ ਵਿੱਚ ਹੀ ਗਿਆ ਸੀਗਾ ਇਹ, ਹੁਣ ਵੀ ਡਿਸਕਾਊਂਟ 'ਚ ਹੀ ਮਿਲ ਰਿਹਾ। ਆ ਲਓ, ਸਾਰਾ ਹੈਂਡ ਵਰਕ ਦਾ ਸੂਟ ਹੈ, ਬਹੁਤ ਸੋਹਣਾ ਔਰਗੈਂਜ਼ਾ ਦਾ ਸੂਟ ਹੈ, ਪਿਓਰ ਔਰਗੈਂਜ਼ਾ ਦਾ, ਸੌਫਟ ਬਹੁਤ ਜ਼ਿਆਦਾ। ਲਓ ਜੀ, ਠੀਕ ਹੈ, ਘੇਰੇ ਤੇ ਲੇਸ ਲੱਗੀ ਹੋਈ ਹੈ, ਬਾਜੂ ਤੇ ਵਰਕ ਨਹੀਂ ਹੈਗਾ। ਇਹ ਹੈਗੀ ਸਲਵਾਰ, ਸਲਵਾਰ ਦੇ ਉੱਪਰ ਵਰਕ ਮਿਲੂਗਾ, ਸਿਲਕ ਦੀ ਸਲਵਾਰ ਮਿਲੂਗੀ ਜੀ।
ਸਹੀ ਰੰਗ ਦੱਸ ਦੇ।
ਫਰੋਜ਼ੀ ਜਿਹਾ ਹੀ ਹੈ ਕਲਰ ਤਾਂ, ਫਰੋਜ਼ੀ ਹੋਈ ਹੈ। ਆ ਲਓ ਜੀ, ਸਲਵਾਰ ਦੇ ਉੱਪਰ ਤੁਹਾਨੂੰ ਆਹ ਵਾਲਾ ਵਰਕ ਮਿਲੂਗਾ, ਠੀਕ ਹੈ।
ਵਿੱਚ।
ਤੇ ਇਹ ਹੈ ਜੀ ਦੁਪੱਟਾ, ਦੁਪੱਟਾ ਹਾਫ ਪਿਓਰ ਸ਼ਿਫੋਨ ਦਾ, ਸਵਾ ਦੋ ਮੀਟਰ ਗੋਟਾ ਲੱਗਿਆ ਹੋਇਆ। ਇਹ ਸੂਟ ਤੁਹਾਨੂੰ ਮਿਲੂਗਾ ਜੀ ਹੁਣ ਸਾਢੇ ਉੱਨੀ ਸੌ ਦੇ ਵਿੱਚ ਡਿਸਕਾਊਂਟ ਤੇ। ਅਗਲਾ ਦੇਖੋ, ਆਹ ਬਹੁਤ ਪਿਆਰਾ ਸੂਟ ਹੈ, ਇਹ ਵੀ ਤੁਹਾਨੂੰ ਡਿਸਕਾਊਂਟ ਤੇ ਹੀ ਮਿਲੂਗਾ। ਪੂਰੇ ਤੇ ਸਟੋਨ ਵਰਕ ਹੋਇਆ ਹੋਇਆ ਪੂਰੇ ਸ਼ਰਟ ਤੇ, ਆਹ ਸਾਰੇ ਸ਼ਰਟ ਦੇ ਉੱਪਰ ਸਟੋਨ ਵਰਕ, ਹੈਵੀ ਸ਼ਰਟ ਹੈ ਪੂਰਾ। ਬਾਜੂ ਦਾ ਸਟੱਫ ਅਲੱਗ ਤੋਂ ਹੈ, ਇੱਕ ਸਾਈਡ ਤੋਂ ਸਾਰੇ ਤੇ ਸਟੋਨ ਵਰਕ ਹੈ। ਨਾਲ ਇਹ ਵਾਲੀ ਸਿਲਕ ਦੀ ਸਲਵਾਰ ਹੈ, ਹਾਫ ਪਿਓਰ ਸ਼ਿਫੋਨ ਦਾ ਇਹ ਵਾਲਾ ਦੁਪੱਟਾ ਮਿਲੂਗਾ, ਸਵਾ ਦੋ ਮੀਟਰ ਗੋਟਾ ਲੱਗਿਆ ਹੋਇਆ, ਰਸਟ ਕਲਰ ਹੈ, ਠੀਕ ਹੈ ਜੀ। ਤੇ ਇਹਦੀ ਪ੍ਰਾਈਸ ਮਿਲੂਗੀ ਜੀ, ਡਿਸਕਾਊਂਟ ਦੇ ਉੱਪਰ ਪ੍ਰਾਈਸ ਮਿਲੂਗੀ ਜੀ ਤੁਹਾਨੂੰ ਦੋ ਹਜ਼ਾਰ ਪਚਾਨਵੇਂ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਲਓ ਜੀ, ਸ਼ਿਮਰ ਦੇ ਵਿੱਚ ਆਪਣੇ ਕੋਲ ਇੱਕੋ ਹੀ ਪੀਸ ਹੈ ਲਾਸਟ ਵਾਲਾ, ਔਰ ਵੱਡਾ ਸਾਰਾ ਡਿਸਕਾਊਂਟ ਦੇਵਾਂਗੇ ਇਹਦੇ ਤੇ ਤੁਹਾਨੂੰ ਅਸੀਂ। ਆਹ ਲਓ, ਹੈਂਡ ਵਰਕ ਦਾ ਸੂਟ ਹੈ ਵੀ। ਲਓ ਜੀ, ਲੰਬਾ ਕਾਫੀ ਜਾਊਗਾ ਇਹ, ਜਿੰਨਾ ਮਰਜ਼ੀ ਕਰ ਲਿਓ, ਜਿੰਨਾ ਮਰਜ਼ੀ ਛੱਡ ਦਿਓ। ਤੇ ਆਹ ਹੈਗੀ ਹੈ ਜੀ ਇਹਦੀ ਬਾਜੂ, ਬਾਜੂ ਦੇ ਉੱਪਰ ਵੀ ਸਾਰੇ ਹੈਂਡ ਵਰਕ ਹੈ। ਆਹ ਵਾਲਾ ਫਰੰਟ ਤੇ ਆਊਗੀ ਆ ਲਾਈਨ, ਫਿਰ ਸਾਰੇ ਵਿੱਚ ਛੋਟੀ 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 ਬੂਟੀ ਹੈ ਜਿਹੜੀ ਉਹ ਹੈਂਡ ਵਰਕ ਦੀ ਹੈ। ਤੇ ਇਹ ਹੈਗੀ ਹੈ ਇਹਦੀ ਸਲਵਾਰ, ਸਾਰਾ ਹੈਂਡ ਵਰਕ ਹੈ ਜੀ ਸਾਰਾ।
ਸਲਵਾਰ।
ਤੇ ਇਹ ਹੈ ਦੁਪੱਟਾ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ, ਪੂਰਾ ਵਧੀਆ ਦੁਪੱਟਾ।
ਚਨੂਨ ਦਾ।
ਚਲਾਉਣ ਦਾ ਨਹੀਂ ਹੈ, ਸ਼ਿਮਰ ਦਾ ਟੱਚ ਹੀ ਹੈ ਇਹਦੇ 'ਚ ਵੀ। ਤੇ ਆਹ ਲਓ ਜੀ ਗੋਟਾ, ਮੋਤੀਆਂ ਵਾਲਾ ਗੋਟਾ,
ਗੋਟਾ ਹੀ ਬਹੁਤ ਮਹਿੰਗਾ ਪੈਂਦਾ ਇਹ।
ਬਹੁਤ ਮਹਿੰਗਾ ਗੋਟਾ ਲੱਗਿਆ, ਔਰ ਵਿੱਚ ਇਹਦੇ ਲਾਈਨਾਂ ਨੇ ਆਹ ਬਰੀਕ ਗੋਟੇ ਦੀਆਂ। ਤੇ ਪ੍ਰਾਈਸ, ਆਫਰ ਪ੍ਰਾਈਸ ਹੈਗੀ ਹੈ ਸਾਢੇ ਸਤਾਈ ਸੌ, ਸਤਾਈ ਸੌ ਪੰਜਾਹ ਦੇ ਵਿੱਚ ਸੂਟ ਮਿਲ ਜੂਗਾ, ਪੂਰਾ ਵਿਆਹ ਵਿਆਹ ਕਰਦਾ ਸੂਟ।
ਕਾਲਾ ਜਿਹਾ ਕਾਲਾ ਜਿਹਾ ਹਰਾ ਜਿਹਾ ਦਿਸੀ ਜਾਂਦਾ।